ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਿਊ ਵਲੌਗ ਦੇ ਵਿੱਚ। ਆਪਾਂ ਅੱਜ ਹਿਮਾਚਲ ਦਾ ਕਰ ਦਿੱਤਾ ਬਾਈਕਾਟ। ਸੋ ਆਪਾਂ ਅੱਜ ਚੱਲੇ ਆਂ ਘੁੰਮਣ ਵਾਸਤੇ ਕਸ਼ਮੀਰ ਦੇ ਵਿੱਚ। ਇਸ ਵਲੌਗ ਦੇ ਵਿੱਚ ਡੇ ਬਾਏ ਡੇ ਮੈਂ ਦੱਸੂੰਗਾ ਵੀ ਅਸੀਂ ਕਿੱਥੇ ਜਾਂਦੇ ਆਂ। ਸਾਡਾ ਵੀ ਨਿਊ ਐਕਸਪੀਰੀਅੰਸ ਆ। ਜੇ ਤੁਸੀਂ ਗਏ ਹੋ ਤਾਂ ਸਾਨੂੰ ਜ਼ਰੂਰ ਦੱਸਿਆ ਜੇ ਵੀ ਕਿੱਥੇ ਕਿੱਥੇ ਜਾਣਾ ਚਾਹੀਦਾ ਜਾਂ ਕਿੱਥੇ ਨਹੀਂ ਜਾਣਾ ਚਾਹੀਦਾ। ਸੋ ਇਸ ਵਾਰੀ ਅਸੀਂ ਲੈ ਲਈਆਂ ਦੋ ਗੱਡੀਆਂ। ਤੇ ਇੱਧਰ ਕਰੋ ਵੀ, ਹੈਲੋ ਕਰ ਦੋ।
Hello, hello.
ਪੁਰਾਣੇ ਬੰਦੇ ਆਪਣੇ ਨਾਲ ਸਾਰੇ ਉਹੀ ਆ।
ਯਾਰ ਜਿੰਦਗੀ ਦੇ।
ਇੱਕ ਆਪਾਂ ਗੱਡੀ ਲੈ ਚੱਲੇ ਆਹ ਵਾਲੀ। ਲਓ ਜੀ ਲਓ, ਤੁਹਾਡੇ ਨਹੀਂ ਵੇਖੀਦਾ। ਹੈਲੋ ਕਰੋ।
ਹੈਲੋ।
ਹਾਂ, ਤੇ ਆਹ ਸਾਡਾ ਇੱਕ ਨਵਾਂ ਬੰਦਾ ਆ ਗਿਆ ਵਿੱਚ। ਹੈਲੋ ਕਰੋ ਵੀ।
ਹੈਲੋ। ਬਾਰੀ ਦੇ ਵਿੱਚ ਆਈ।
ਲਓ ਜੀ ਲਓ ਸਰ, ਲਓ ਜੀ ਲਓ। ਹਾਂਜੀ, ਠੀਕ ਹੈ ਭਾਜੀ। ਇੱਕ ਇਹ ਭਾਜੀ ਆ ਗਏ ਨੇ, ਇੱਕ ਬੰਦਾ ਸਾਡੇ ਨਾਲ ਆ ਵਾ, ਚਾਰ ਚਾਰ ਜਣੇ ਅਸੀਂ। ਹੋਰ ਭਾਜੀ ਠੀਕ ਹੋ? ਕਰੀਏ ਤਿਆਰੀਆਂ ਫਿਰ ਤੁਰੀਏ?
ਤੁਰੋ, ਤੁਰੋ।
ਚਲੋ ਫਿਰ ਮਿਲਦੇ ਆਂ ਤੁਹਾਨੂੰ ਸਿੱਧਾ ਜਾ ਕੇ ਆਪਣੇ ਇੱਕ ਭਾਜੀ ਜਿਹੜੇ ਰਹਿੰਦੇ ਫਤਿਹਗੜ੍ਹ ਪੰਜਤੂਰ, ਉਹਨਾਂ ਘਰੇ। ਫਿਰ ਮਿਲਾਂਗੇ ਆਪਾਂ ਤੁਹਾਨੂੰ ਰੋਡ ਦੇ ਉੱਤੇ। ਸੋ ਤਦ ਤੱਕ ਲਈ ਬਾਏ ਬਾਏ। ਲੋ ਜੀ, ਹੁਣ ਆਪਾਂ ਰੁਕ ਗਏ ਆਂ ਹਰੀਕੇ ਭਾਜੀ ਨੂੰ ਲੈ ਕੇ, ਜੈ ਜੈ ਸੰਧੂ ਢਾਬਾ। ਇੱਥੋਂ ਆਪਾਂ ਬ੍ਰੇਕਫਾਸਟ ਕੀਤਾ ਵਾ ਤੇ ਹੁਣ ਆਪਾਂ ਰਵਾਨਾ ਹੋਵਾਂਗੇ ਫੇਰ। ਤੇ ਆ ਰਹੇ ਬਾਈ। ਹਾਂਜੀ, ਤਿਆਰੀ ਆ?
ਕੀ ਹਾਲ ਚਾਲ ਦੋਸਤੋ?
ਪੇਟ ਸੈੱਟ ਹੋ ਗਿਆ ਹੁਣ ਬਿਲਕੁਲ, ਖਾ ਪੀ ਲਿਆ, ਭੁੱਖ ਭੁੱਖ ਮਿਟ ਗਈ ਹੈਂ। ਫਿਰ ਆਪਾਂ ਰਾਹ ਦੇ ਵਿੱਚੋਂ ਗੱਡੀਆਂ ਦਾ ਹਾਲ ਵਿਖਾਉਣੇ ਤੁਹਾਨੂੰ। ਇੱਧਰ ਇੱਕ ਗੱਡੀ ਦਾ ਹਾਲ, ਪਰਾਂ ਆਇਓ, ਪਰਾਂ, ਪਰਾਂ, ਪਰਾਂ। ਆਹ ਵੇਖੋ ਦੂਜੀ ਗੱਡੀ ਦਾ ਹਾਲ ਤੇ ਸਾਡੇ ਬੰਦਿਆਂ ਦਾ ਹਾਲ ਵੀ ਵੇਖ ਲਓ।
ਬੰਦੇ ਵਧੀਆ ਓਕੇ ਨੇ ਭਾਈ, ਗੁੱਡ।
ਆਹ ਵੇਖੋ, ਇਹਨੇ ਉੱਥੇ ਉਹ ਵੇਚਣੀ ਹੈ ਦਾਲ ਜਾ ਕੇ।
ਉੱਥੇ ਜਾ ਕੇ ਤੜਕਾ ਚੀਰ ਲਿਆ, ਉੱਥੇ ਜਾਂਦੇ ਜਾਂਦੇ ਪਹੁੰਚ ਗਏ।
ਲਓ ਜੀ, ਆਪਾਂ ਆ ਗਏ ਆਂ ਪਠਾਨਕੋਟ ਦੇ ਬਿਲਕੁਲ ਨੇੜੇ ਹੀ, ਤੇ ਪਠਾਨਕੋਟ ਹੀ ਸਮਝੋ। ਤੇ ਹੁਣ ਆਪਾਂ ਜੰਮੂ ਨੂੰ ਇੱਥੋਂ ਨਿਕਲਣਾ ਵਾ। ਟ੍ਰੈਫਿਕ ਜੇ ਵਿਖਾਵਾਂ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਆ, ਕਿਉਂਕਿ ਹੁਣ ਜਿਹੜਾ ਰੋਡ ਆ ਜਾਣਾ ਉਹ ਟਰੱਕਾਂ ਵਾਲਾ ਆ ਜਾਣਾ। ਇੱਥੇ ਟਰੱਕ ਜ਼ਿਆਦਾ ਚੱਲਦੇ ਨੇ। ਤੇ ਕਿਵੇਂ ਮੁੰਡਿਓ, ਸੈੱਟ ਜੇ?
ਨਜ਼ਾਰੇ, ਨਜ਼ਾਰੇ।
ਠੀਕ ਠਾਕ। ਗੱਡੀ ਇੱਕ ਜਿਹੜੀ ਆ ਸਾਡੀ ਉਹ ਅੱਗੇ ਆ ਸਾਡੇ ਤੋਂ ਥੋੜਾ ਜਿਹਾ, ਉਹ ਖਿੱਚੀ ਜਾਂਦੇ ਮਿੰਟੋ ਮਿੰਟੀ, ਮਿੰਟੋ ਮਿੰਟੀ। ਤੇ ਟਾਈਮ ਹੋ ਗਿਆ, ਰੱਬ ਤੁਹਾਡਾ ਭਲਾ ਕਰੇ। ਕਿੰਨੇ ਵੱਜ ਗਏ ਭਾਈ?
Time is 9:33.
ਹਾਂ, 9:30 ਹੋ ਗਏ ਆ ਤੇ ਆਪਾਂ ਚੱਲੇ ਸੀ ਸਵੇਰੇ 5 ਵਜੇ।
5:15।
ਆਹੋ, 5:15 ਲਾ ਲਓ ਹਨਾ। ਤੇ ਬਸ ਉਹੀ 5:15 ਤੇ ਕੋਈ 4 ਘੰਟਿਆਂ ਦੇ ਵਿੱਚ ਆ ਗਏ ਆਪਾਂ। ਸੋ ਮਿਲਦੇ ਆ ਅੱਗੇ ਆਪਾਂ ਰੋਡ ਤੇ ਚੜ੍ਹ ਕੇ, ਠੀਕ ਹੈ ਜੀ। ਲਓ ਜੀ, ਇੱਥੋਂ ਪਹਾੜੀ ਨਾਲ ਜਿਹੜਾ ਏਰੀਆ ਸ਼ੁਰੂ ਹੋ ਗਿਆ ਵਾ ਤੇ ਆਪਾਂ ਹੁਣ ਜੰਮੂ ਇੱਥੋਂ 88 ਕਿਲੋਮੀਟਰ ਆ ਤੇ ਸ਼੍ਰੀਨਗਰ ਹੈਗਾ 337 ਕਿਲੋਮੀਟਰ, ਠੀਕ ਹੈ ਜੀ। ਹਾਂਜੀ, ਲਓ ਜੀ, ਇਹ ਆ ਗਿਆ ਪੁਲ। ਕਿਆ ਬਾਤਾਂ ਨੇ, ਦਰਿਆ ਇਹ ਸੁੱਜਿਆ ਪਿਆ ਵਾ। ਤੇ ਬਾਕੀ ਆਪਾਂ ਕਰਦੇ ਪਏ ਆਂ ਸਫ਼ਰ, ਸਾਹਮਣੇ ਪਹਾੜ ਦਿਖਣੇ ਸ਼ੁਰੂ ਹੋ ਗਏ, ਬਹੁਤ ਵਧੀਆ। ਬਾਕੀ ਹਵਾ ਆਪਾਂ ਬਾਹਰ ਦੀ ਚੈੱਕ ਨਹੀਂ ਕੀਤੀ, ਗਰਮੀ ਹੋ ਗਈ ਅਜੇ ਤਾਂ। ਲਓ ਜੀ, ਲੁਧਿਆਣੇ ਦੀ ਗੱਡੀ ਲੰਘ ਗਈ ਹੈ, PB 10।
ਆਪਣੇ ਵਾਲੀ ਗੱਡੀ ਅੱਗੇ ਚੱਲ ਗਈ ਨਾ ਬਾਬਾ। ਆਹ ਬੈਰੀਅਰ ਕਰੋ, ਜਿੱਥੇ ਦਰਿਆ ਲੰਘ ਕੇ ਬੈਰੀਅਰ ਕੀਤੇ। ਆਪਾਂ ਕਿੱਧਰ ਜਾਣਾ ਵਾ? ਆਪਾਂ ਸਿੱਧਾ ਹੀ ਅੱਗੇ ਇੱਧਰ। ਹਾਂਜੀ, ਆਪਾਂ ਪਹੁੰਚ ਗਏ ਹੁਣ ਕਠੂਆ। ਹਾਂਜੀ ਮਿੱਤਰਾ, ਕਿਵੇਂ ਆ ਥਕਾਵਟ?
ਬਹੁਤ ਜ਼ਿਆਦਾ।
ਹੈਂ?
ਬਹੁਤ ਜ਼ਿਆਦਾ।
ਇਹ ਤਾਂ ਬੜੀ ਦੂਰ ਜਾਣਾ ਵਾ, 400 ਕਿਲੋਮੀਟਰ ਤੋਂ ਵੀ ਅੱਗੇ, 450 ਕਿਲੋਮੀਟਰ। ਤੇ ਹੁਣ ਆਪਾਂ ਇੱਥੋਂ ਲਵਾਂਗੇ ਸਿਮ ਆ ਰਹੀ। ਇੱਥੇ ਆਣ ਕੇ ਤੁਹਾਨੂੰ ਸਿਮ ਲੈਣੀ ਪੈਂਦੀ ਕਿਉਂਕਿ ਨੈਟਵਰਕ ਉੱਡ ਗਏ ਆ। ਤੇ ਆਪਾਂ ਲੈਨੇ ਆ ਸਿਮ, ਵੇਖਦੇ ਆ ਆਪਾਂ ਕਿੰਨੇ ਦੀ ਮਿਲਦੀ, ਫਿਰ ਤੁਹਾਨੂੰ ਵਿੱਚ ਦੱਸਦੇ ਆ, ਠੀਕ ਹੈ ਜੀ।
ਇਹ ਕਹਿੰਦੇ।
ਤੇ ਵੀਰੇ, ਆਪਾਂ ਇੱਥੋਂ ਲੈ ਰਹੇ ਹਾਂ ਹੁਣ ਸਿਮ ਤੇ ਆਪਾਂ ਨੂੰ ਮਿਲ ਰਹੀ ਏਅਰਟੈਲ ਦੀ, ਜਿਹੜੀ ਆਲ ਇੰਡੀਆ ਦੇ ਵਿੱਚ ਵਰਕ ਕਰੇਗੀ। ਜੇ ਤੁਸੀਂ 5G network ਆ ਤੁਹਾਡੇ ਕੋਲ, ਮਤਲਬ ਮੋਬਾਈਲ ਆ, ਤਾਂ ਫਿਰ ਉਹ 5G ਚੱਲੇਗੀ ਫ੍ਰੀ ਦੇ ਵਿੱਚ। ਤੇ ਰੇਟ ਆਪਣਾ ਹੈਗਾ 400 ਰੁਪਈਆ, ਇੱਕ ਸਿਮ ਦਾ 400 ਰੁਪਈਆ। ਏਅਰਟੈਲ ਲੈ ਲਓ, ਜੀਓ ਲੈ ਲਓ। ਹਾਂ, 1.5 GB data ਜਿਹੜਾ ਡੇਲੀ ਦਾ ਹਨਾ?
Calling unlimited.
ਸੋ ਇੱਥੋਂ ਲੈ ਲਿਆ ਜੇ ਆ ਕੇ ਯਾਰ, ਹਨਾ। ਲਓ ਜੀ, ਜਦੋਂ ਆਪਾਂ ਕਠੂਆ ਆਉਂਦੇ ਆ ਨਾ, ਤੇ ਆਹ ਹੈਗੇ ਬਾਲਾਜੀ ਚਾਟ ਵਾਲੇ, ਇਹਨਾਂ ਕੋਲੋਂ ਲੱਡੂ ਖਾਧੇ, ਬਹੁਤ ਸਵਾਦ ਆ। 30 ਰੁਪਏ ਦੀ ਲਾਉਂਦੇ ਪਲੇਟ। ਤੇ ਜਦੋਂ ਵੀ ਪੰਜਾਬ 'ਚ ਆਓ, ਖਾ ਕੇ ਵੇਖਿਓ, ਬਹੁਤ ਘੈਂਟ ਚੀਜ਼ ਆ। ਸੋ ਫਸਟ ਐਕਸਪੀਰੀਅੰਸ ਆਪਣਾ ਇੱਧਰ ਦਾ, ਬਹੁਤ ਵਧੀਆ ਚੀਜ਼ ਹੈ, ਇੱਕ ਵਾਰੀ ਟੇਸਟ ਜ਼ਰੂਰ ਕਰਿਆ। ਵੇਖੋ ਕਿੰਨੇ ਪੀਸ ਹੁੰਦੇ ਆ ਭਾਜੀ ਵਿੱਚ? ਛੇ ਪੀਸ ਹੁੰਦੇ 30 ਦੇ ਵਿੱਚ, ਮੂਲੀਆਂ ਮਾਲੀਆਂ ਪਾ ਕੇ ਐ ਘੈਂਟ। ਤੁਹਾਨੂੰ ਇੱਕ ਵਾਰੀ ਪਲੇਟ ਵਿਖਾਉਂਦੇ ਆ। ਹਰੀ ਚਟਨੀ ਦਾ ਕੀ ਕਰਨਾ?
ਮਿਕਸ 30 ਰੁਪਏ ਦੀ ਹੈ, ਸਿੰਪਲ 20 ਰੁਪਏ ਦੀ।
ਹਾਂ, ਆਹ। ਲੋ ਜੀ, ਆ ਆਪਾਂ ਹੁਣ ਹੈਗੇ ਆ ਜੰਮੂ ਕਸ਼ਮੀਰ ਦੀ ਰੋਡ ਦੇ ਉੱਤੇ। ਤੇ ਇੱਥੇ ਨਾ ਮਤਲਬ ਰੋਡ ਬੰਦ ਹੀ ਪਈ ਆ, ਕਾਫੀ ਟ੍ਰੈਫਿਕ ਰਹਿੰਦਾ, ਪਰ ਠੀਕ ਥੋੜਾ ਬਹੁਤ ਚੱਲੀ ਵੀ ਜਾਂਦਾ। ਤੇ ਆਹ ਲੱਗੀ ਜੀ ਆਪਣੀ ਛਬੀਲ, ਜਿਹੜੀ ਪੰਜਾਬੀਆਂ ਦੀ ਫੇਵਰਟ। ਹਾਂ, ਉਹ ਖੜ ਜਾ, ਗੱਡੀ ਤੁਰਦੀ ਪਿੱਛੇ ਨੂੰ। ਤੇ ਆਹ ਲੋ ਜੀ, ਆਪਾਂ ਹੁਣ ਗੱਡੀ ਇੱਕ ਸਾਈਡ ਤੇ ਲਾਵਾਂਗੇ, ਫਿਰ ਆਪਾਂ ਪੀਨੇ ਆ ਛਬੀਲ। ਆਹ ਵੀਰ ਆ ਗਿਆ ਮੇਰਾ, ਆ ਗਿਆ, ਆ ਗਿਆ।
ਉਹ ਚੰਦ ਚਲੇ ਜਾਂਦੇ। ਬੜੀ ਬੜੀਆ ਹੈ, ਡਾਊਨ ਕਰੋ ਸ਼ੀਸ਼ਾ।
ਲਓ ਜੀ, ਆ ਭਰਾ ਸਾਡਾ ਆ ਗਿਆ ਛਬੀਲ ਲੈ ਕੇ, ਪੂਰੀ ਤਲੇ ਜਾਣ ਨੂੰ। ਫੜੋ। Thank you. ਆ ਲਓ ਜੀ, ਮਿਲ ਗਈ ਪੰਜਾਬ ਵਾਲੀ ਛਬੀਲ। ਲੋ ਜੀ ਗਾਇਜ਼, ਗੁੱਡ ਮਾਰਨਿੰਗ ਜੀ। ਆਪਣਾ ਚੜ੍ਹ ਗਿਆ ਅਗਲਾ ਦਿਨ। ਸੋ ਆਪਾਂ ਰਾਤ ਲੇਟ ਇੱਥੇ ਪਹੁੰਚੇ ਸੀ, ਤਾਂ ਕਰਕੇ ਵੀਡੀਓ ਨਹੀਂ ਬਣਾ ਸਕੇ ਸੀ, ਥੱਕੇ ਬੜੇ ਸੀ। ਗੁੱਡ ਮਾਰਨਿੰਗ ਕਰੋ ਓਏ।
Good morning.
ਕਮਰੇ ਜਿਹੜੇ ਆਪਾਂ ਲਏ ਆ, ਬੜੇ ਵਧੀਆ ਮਿਲ ਗਏ ਆਪਾਂ ਨੂੰ। ਕੁੱਤੇ ਭਕਾਈ ਬਹੁਤ ਵੱਜੀ ਪਰ ਪਹਿਲਾਂ ਪਹਿਲਾਂ ਕਮਰਿਆਂ ਨੂੰ ਲੈਣ ਵਾਸਤੇ। ਪਰ ਇੱਕ ਚੀਜ਼ ਜਿਹੜੀ ਨਾ ਆਪਾਂ ਨੂੰ, ਆ ਵੇਖੋ, ਅੱਜ ਕੱਲ੍ਹ ਚੱਲਦੀ, ਆਹ ਚੀਜ਼ ਨੇ ਆਪਣਾ ਕੰਮ ਬਹੁਤ ਸਾਰਿਆ।
ਅੱਗੇ ਕਰਨੀ, ਉਹ ਕੰਧ ਨਾਲ ਲੱਗੀ।
ਹਨਾ, ਸਿਰਾ ਚੀਜ਼ ਸੀ ਸਿਰਾ, ਜਿਹਨੂੰ ਆਪਾਂ ਛੋਟਾ ਚੁੱਲ੍ਹਾ ਆ, ਬਹੁਤ ਵਧੀਆ, ਜਿਹਨੇ ਬਣਾਈ ਨਾ ਨਿਆਰਾ ਲਿਆਤਾ ਯਾਰ ਆਪਦਾ। ਤੇ ਆ ਨਾਲ ਏਡਾ ਕੁ ਸਿਲੰਡਰ ਲੱਗਦਾ, ਬਹੁਤ ਜਾਣਿਆਂ ਨੂੰ ਪਤਾ ਵੀ ਹੋਊਗਾ। ਹੈਂ?
ਹਾਂ, ਐਮਾਜ਼ੋਨ ਤੋਂ ਮੰਗਾਈ। ਇਧਰੋਂ ਖਲਾਰਾ ਵੇਖੋ ਕਿੱਦਾਂ ਪਾਇਆ ਵਾ। ਸੋ ਹੁਣ ਆਪਾਂ ਚਾਹ ਪੀਨੇ ਆ। ਇਹ ਅੱਜ ਦੂਜਾ ਕਿੰਨਾ ਦੂਜਾ ਦਿਨ ਆ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਕਮਰਾ ਕੁਮਰਾ ਵਿਖਾਵਾਂਗੇ, ਸਾਰਾ ਕੁਝ ਸੈਟਿੰਗ ਸ਼ੂਟਿੰਗ ਕਰਾਂਗੇ ਵੀ ਕਿੱਥੇ ਕਿੰਨੇ ਦਾ ਲਿਆ ਸੀ, ਏਰੀਆ ਵੀ ਸਮਝਾਵਾਂਗੇ ਜੇ ਤੁਸੀਂ ਇੱਥੇ ਆਉਣਾ ਹੋਵੇ। ਤੇ ਪਹਿਲਗਾਮ ਆ ਨਾ ਇਹਦਾ ਸ਼ਹਿਰ ਦਾ ਨਾਂ? ਪਹਿਲਗਾਮ। ਤੇ ਮੁੰਡੇ ਵਿਆਹ ਲਈ ਤਿਆਰ ਹੋ ਗਏ ਨੇ, ਹੈ ਨਹਾ ਨੂੰ ਲਿਆ ਤੇ ਜਿਹੜਾ ਲਾੜਾ ਅਜੇ ਉਦਾਂ ਤੁਰਿਆ ਫਿਰਦਾ।
ਲਾੜਾ ਨੂੰ ਤੁਰਿਆ ਫਿਰਦਾ।
ਤੇ ਹੁਣ ਮੈਂ ਫਿਰ ਨਹਾਉਣਾ ਵਾ, ਫਿਰ ਆਪਾਂ ਮਿਲਦੇ ਆ।
ਸਰਬਾਲਾ ਹੀ ਬੈਠਾ ਸਰਬਾਲਾ ਵੀ
ਠੀਕ ਹੈ ਜੀ। ਆਹ ਬੈਠਾ ਜੇ ਇੱਕ ਆ ਬੈਠਾ ਨਾਲ ਪੈਸੇ ਚੁਗਣ ਵਾਲਾ ਢੋਲੀ।